ਨੈਨਦੀਪ ਯਾਰ, ਮੈਂ ਹੁਣ ਬਾਜ਼ਾਰੋਂ ਕੇ ਆਇਆ, ਇੰਨੀ ਜ਼ਿਆਦਾ ਗਰਮੀ ਲੱਗਦੀ ਪਈ ਨਾ, ਕੀ ਦੱਸਾਂ। ਓਏ ਹੋਏ, ਪਸੀਨੇ ਛੁੱਟ ਗਏ ਮੇਰੇ। ਮੈਨੂੰ ਫਟਾਫਟ ਕੋਈ ਵਧੀਆ ਜਿਹੀ ਠੰਡੀ ਚੀਜ਼ ਬਣਾ ਕੇ ਦੇ, ਮਜ਼ਾ ਆ ਜਾਏ, ਇੱਕ ਵਾਰੀ ਪੀ ਕੇ ਮੇਰੀ ਆਤਮਾ ਖੁਸ਼ ਹੋ ਜਾਏ, ਤ੍ਰਿਪਤ ਹੋ ਜਾਏ।
ਚਲੋ ਠੀਕ ਹੈ, ਓਕੇ।
ਕੀ ਕੀ ਪਿਆਏਂਗੀ?
ਇੱਕ ਵਧੀਆ ਜਿਹਾ ਡਰਿੰਕ ਪਿਆਵਾਂਗੀ ਜਿਹਦੇ ਨਾਲ ਤੁਹਾਨੂੰ ਐਨਰਜੀ ਵੀ ਆਏਗੀ ਤੇ ਤੁਹਾਨੂੰ ਗਰਮੀ ਵੀ ਜਿਹੜੀ ਲੱਗ ਰਹੀ ਹੈ ਉਹ ਬਿਲਕੁਲ ਗਾਇਬ ਹੋ ਜਾਏਗੀ।
ਫਟਾਫਟ ਬਣ ਜਾਏਗਾ?
ਹਾਂਜੀ, ਬਸ 2 ਮਿੰਟ।
ਚਲੋ ਜੀ, ਬਣਾਓ।
ਠੀਕ ਹੈ, ਬਣਾਈਏ ਫਿਰ।
ਕਰੋ ਕਰੋ ਸ਼ੁਰੂ।
ਚਲੋ, ਸਭ ਤੋਂ ਪਹਿਲੇ ਅਸੀਂ ਲੈ ਲਿਆ ਗੋਂਦ ਕਤੀਰਾ। ਅਸੀਂ ਇਹਨੂੰ ਪਾਣੀ 'ਚ ਭਿਗੋਤਾ ਸੀ। ਇਹ ਬਹੁਤ ਵਧੀਆ ਹੈ ਗਰਮੀ ਲਈ, ਠੰਡਕ ਵੀ ਦਿੰਦਾ ਹੈ। ਇਹ ਦੇਖੋ ਜੀ, ਗੋਂਦ ਕਤੀਰਾ ਅਸੀਂ ਪਾ ਦਾਂਗੇ। ਹੁਣ ਅਸੀਂ ਇਹ ਪਾਵਾਂਗੇ, ਇਹ ਦੇਖੋ ਜੀ, ਕਹਿੰਦੇ ਨੇ ਤੁਕ ਮਲੰਗਾ, ਤੇ ਇਹ ਬਹੁਤ ਹੈਲਦੀ ਹੈ ਵੀ, ਗਰਮੀਆਂ ਵਾਸਤੇ ਬਹੁਤ ਵਧੀਆ ਹੈ। ਇਹਦੇ ਨਾਲ ਗਰਮੀ ਨਹੀਂ ਲੱਗਦੀ, ਸਮਰ ਕੂਲੈਂਟ ਹੈ।
ਇਹ ਚੀਆ ਸੀਡ ਵਾਂਗੂ ਲੱਗਦਾ ਨਾ।
ਹਾਂ, ਚੀਆ ਸੀਡਸ ਥੋੜੇ ਵੱਖਰੇ ਹੁੰਦੇ ਨੇ, ਬਸ ਇਹ ਥੋੜਾ ਵੱਖਰਾ ਹੈ। ਹੁਣ ਮੈਂ ਇਹਦੇ 'ਚ ਪਾਵਾਂਗੀ ਫਰੈਸ਼ ਪੁਦੀਨਾ। ਪੁਦੀਨਾ ਜੋ ਹੁੰਦਾ ਹੈ ਉਹ ਬਹੁਤ ਵਧੀਆ ਹੁੰਦਾ ਹੈ ਗਰਮੀਆਂ ਵਿੱਚ, ਸਾਨੂੰ ਗਰਮੀ ਨਹੀਂ ਲੱਗਣ ਦਿੰਦਾ ਹੈ। ਦੇਖੋ ਜੀ, ਪੁਦੀਨੇ ਦੀ ਕੁਝ ਪੱਤੀਆਂ ਪਾਵਾਂਗੇ ਅਸੀਂ, ਬਹੁਤ ਹੀ ਅੱਛਾ ਲੱਗੇਗਾ ਇਹ। ਹੁਣ ਅਸੀਂ ਪਾ ਦਾਂਗੇ ਉੱਪਰੋਂ ਥੋੜਾ ਜਿਹਾ ਲੈਮਨ ਸਕਵੀਜ਼ ਕਰਕੇ। ਯਾਰ ਉਹ ਦਿਖਾਣਾ ਸੀ, ਨਿੰਬੂ ਨਿਚੋੜਨਾ ਨਹੀਂ। ਹੁਣ ਅਸੀਂ ਪਾਵਾਂਗੇ ਇਹਦੇ 'ਚ ਥੋੜੀ ਜਿਹੀ ਮਿਸ਼ਰੀ ਟੇਸਟ ਲਈ, ਤੇ ਹੁਣ ਅਸੀਂ ਇਹਨੂੰ ਕਰਾਂਗੇ ਬਲੈਂਡ। ਹੁਣ ਸਾਰਾ ਸਮਾਨ ਸਾਡਾ ਬਲੈਂਡ ਹੋ ਗਿਆ। ਇਹਦੇ 'ਚ ਥੋੜਾ ਜਿਹਾ ਪਾਣੀ ਪਾ ਕੇ ਅਸੀਂ ਫਿਰ ਤੋਂ ਮਿਕਸ ਕਰਾਂਗੇ ਇਹਨੂੰ, ਤੇ ਫਿਰ ਸਾਡਾ ਜੋ ਡਰਿੰਕ ਹੈ ਉਹ ਰੈਡੀ ਹੋ ਜਾਏਗਾ। ਦੇਖੋ, ਡਰਿੰਕ ਸਾਡਾ ਰੈਡੀ ਹੈ ਤੇ ਅਸੀਂ ਹੁਣ ਇਹਨੂੰ ਸਰਵ ਕਰਾਂਗੇ ਠੰਡਾ ਠੰਡਾ। ਥੋੜਾ ਜਿਹਾ ਮੈਂ ਗੋਂਦ ਕਤੀਰਾ ਪਾਇਆ ਤੇ ਫਿਰ ਮੈਂ ਉਹਦੇ ਪਾਏ ਉਹੀ ਵਾਲੇ ਸੀਡਸ। ਹੁਣ ਅਸੀਂ ਆਪਣੀ ਪਾ ਦਾਂਗੇ ਡਰਿੰਕ ਕਿਊਬਸ। ਰੁਕੋ, ਚੁੱਪ ਅੰਦਰ।
ਤੇ ਦੇਖਿਆ ਫਿਰ ਸਾਡਾ ਡਰਿੰਕ ਕਿੰਨਾ ਵਧੀਆ ਹੈਲਦੀ ਡਰਿੰਕ ਸਮਰ ਸਪੈਸ਼ਲ ਹੋ ਗਿਆ ਰੈਡੀ।
ਵਾਹ ਜੀ ਵਾਹ!
ਠੀਕ ਹੈ, ਬਸ ਇਹਨੂੰ 2-3 ਮਿੰਟ ਲੱਗਣੇ ਨੇ ਬਣਾਉਣ 'ਚ। ਐਲੋ ਜੀ, ਪੀਓ ਤੁਸੀਂ ਵੀ।
ਲਿਆਓ।
ਸਜਾ।